ਲੋ ਭਾਈ, ਸਤਿ ਸ੍ਰੀ ਅਕਾਲ ਸਾਹਿਬ, ਸਵਾਗਤ ਹੈ ਤੁਹਾਡਾ। ਪੰਮਾ ਭਾਈ ਹੁਣ ਪੰਗਾ ਲੈਣ ਲੱਗਾ ਗੰਨੇ ਦਾ। ਲੈ, ਤੂੰ ਨਾ ਬਣਾ ਲਈ ਪੈਰ। ਹਾਂ ਨਾ ਭਾਈ, ਅੱਛਾ, ਐਤਕੀ ਫਿਰ ਲਸਣ ਲਾਉਣਾ ਹੈ। ਗੰਨਾ ਲਾਇਆ ਤਾਂ। ਪਿਛਲੀ ਵਾਰ ਭਾਈ ਉਹਨੇ ਪਿਆਜ਼ ਲਾਇਆ ਤਾਂ। ਪਿਛਲੀ ਵਾਰ ਗੱਠੇ ਲਾਏ ਤੇ ਗੱਠੇ ਗਾਲ ਤੇ ਹਨ। ਐਤਕੀ ਲਸਣ ਦਾ ਵਧੀਆ ਕਰਨਾ ਹੁਣ। 18 ਬੀਜ ਹੈ ਮੈਂ 18। ਇਹਦਾ ਵਧੀਆ ਭਾਈ, ਆਪਣੇ ਘਰ ਕੇ ਆਂਗਣ ਮੇਂ ਵੀ ਬੀਜ ਹੋ ਗਿਆ। ਕਿੰਨਾ ਬੀਜ ਹੋ ਗਿਆ ਇਹ? ਕਿੰਨੀਆਂ ਭਰੀਆਂ ਹੋ ਗਈਆਂ ਮੈਂ? ਕਿੱਲੇ ਦਾ ਬੀਜ ਹੋ ਗਿਆ ਫਿਰ। ਵਧੀਆ ਭਾਈ ਤੇਰਾ ਕੰਮ। ਭਾਈ ਆ ਕੀ ਐਸੀ ਘਰਾੜੀ ਲਾਉਣੀ ਐ ਕਿ ਭਾਈ? ਕਦ ਤੱਕ ਕਰ ਸ਼ੁਰੂ? ਲੋ ਭਾਈ, ਤੁਹਾਨੂੰ ਘਰਾੜੀ ਦੇ ਦਰਸ਼ਨ ਵੀ ਕਰਾਏ ਜਾਉਂਗੇ। ਮੇਰੇ ਵਾਸਤੇ ਰੱਖ ਦੀ ਗੁੜ ਪੱਕਾ ਹੈ ਪਰ।
ਨਾਲੇ ਤੈਨੂੰ ਪਸੰਦ ਨਹੀਂ ਆਉਂਦਾ, ਕਹਿੰਦਾ ਚਾਹ ਫੁੱਟਦੀ ਆ।
ਉਹ ਚੱਲ ਕਿਤੇ ਨਹੀਂ ਆ, ਮਾਣ ਤਾਂ ਤੇਰਾ ਕਰਨਾ ਹੀ ਪੈਣਾ ਇਹਨਾਂ ਕਿਤੋਂ। ਉਹ ਮੈਂ ਕਿਸੇ ਨੂੰ ਗਾਹਾਂ ਦੇਣਾ ਯਾਰ, ਹੋਰ ਵੀ ਬੰਦੇ ਆਏ ਮੇਰੇ ਕੋਲ, ਕਹਿੰਦੇ ਲੈਣਾ ਅਸੀਂ। ਚਾਹ ਤਾਂ ਬਾਈ ਉਹ ਹੋਣੀ ਹੋਣੀ ਖਰਾਬ। ਇਹਦਾ ਬਾਅਦ ਚ ਪੈਣਾ ਚਾਹ ਦੇ ਬਣਾ ਬਣੂ ਕੇ।
ਕੋਈ ਵੀ ਪਹਿਲਾਂ ਪਾਉਂਗਾ, ਚਾਹ ਤਾਂ ਖਰਾਬ ਹੋਣੀ। ਦੋ ਕੰਮ ਹੈ ਇਹਦੇ ਵਿੱਚ, ਜੇ ਚਿੱਟਾ ਭਾਲਣਾ ਏ ਤੇ ਮਿੱਠਾ ਸੋਡਾ ਜਾਂ ਕੁਝ ਹੋਰ ਪਾਉਣਾ ਪੈਂਦਾ। ਜੇ ਚਾਹ ਨਹੀਂ ਪਟਾਉਣੀ, ਫਿਰ ਚੀਨੀ ਪਾ ਲਓ।
ਇਹੀ ਚੱਕਰ ਆ।
ਐਨੀ ਚੀਨੀ ਵਾਲਾ ਪਟਦੀ ਹੈਗੀ ਚਾਹ।
ਚਲੋ ਭਾਈ, ਦੇਖਦੇ ਆ ਕਦ ਸ਼ੁਰੂ ਹੁੰਦੀ ਆ ਘਲਾੜੀ ਆਹ। ਬਾਕੀ ਅੱਜ ਸੁਸਾਇਟੀ ਚੱਲੇ ਹੁਣ, ਉਹ ਕਰਨਾ ਰੇਹ ਚੱਕਣਾ ਭਾਈ। ਡੈਡੀ ਆ ਰਿਹਾ ਟਰੈਕਟਰ ਲੈ ਕੇ। ਮਾਹਲ, ਮਾਹਲ ਭਾਈ, ਆਟੋ ਵੀ ਫਾਰਮਰ ਭਾਈ, ਛੁੱਟੀ ਹੈ ਭਾਈ। ਉਹ ਭਾਈ ਚੱਲੀਆਂ ਗੱਡੀਆਂ। ਉਹ ਭਾਈ ਕਹਿੰਦੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਓ, ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਨਾ ਬਚਣਾ ਅੱਜ ਨਾ ਕੱਲ੍ਹ। ਨੁਕਸਾਨ ਕਿਆ ਭਾਈ, ਜ਼ਮੀਨ ਅੰਦਰ ਕੁਦਰਤ ਆਪਣਾ ਖਾਤਮਾ, ਵਾਤਾਵਰਨ ਦਾ ਗੰਧਲਾ ਹੋਣਾ, ਧੂਏਂ ਕਾਰਨ ਹਾਦਸੇ ਹੋਣਾ, ਇਨਸਾਨ ਤੇ ਪਸ਼ੂਆਂ ਬਿਮਾਰੀਆਂ ਪੈਣੀਆਂ। ਅੱਲਮ ਗੱਲਮ ਭਾਈ, ਪਰਾਲੀ ਨੂੰ ਅੱਗ ਨਾ ਲਾਇਆ ਕਰੋ ਭਾਈ। ਲੈ ਭਾਈ ਤਾਂ ਆ ਵੀ ਗਏ। ਇੱਧਰ ਅਸੀਂ ਬੈਠੇ ਹਾਂ ਲੱਗ ਰੇਹ ਨੂੰ, ਇਹ ਬੰਦੇ ਮੁੜ ਵੀ ਆਏ ਚੋਬਰ। ਲੋ ਭਾਈ, ਇਹਦਾ ਕਾਟੀ ਮਾਰੀ ਪਹਿਲਾਂ ਇਹਨਾਂ ਤਾਂ। ਹੁਣ ਪੁੱਜੇ ਆ ਭਾਈ ਆਪਾਂ ਵਿਆਹ ਵਾਲਿਆਂ ਦੇ, ਆਪਣੇ ਮਿੱਤਰ ਦਾ ਵਿਆਹ।
ਵਿਆਹ ਹੈਗਾ 1 ਤਰੀਕ ਦਾ, ਕੱਲ੍ਹ ਨੂੰ ਮੇਲ ਆ। ਅੱਜ ਹਲਵਾਈ ਚਾੜਤਾ ਆਪਾਂ ਨੇ। ਹਲਵਾਈ ਤੁਹਾਨੂੰ ਪਤਾ ਹੀ ਆ ਕੌਣ ਆ, ਜਿਵੇਂ ਤੁਸੀਂ ਜਾਣਦੇ ਹੋ ਹਲਵਾਈ ਕੱਲੂ ਹਲਵਾਈ। ਉਹ ਕੱਲੂ ਕਿੱਦਾਂ? ਮੈਨੂੰ ਪਤਾ ਵੀ ਸਾਡੇ ਸਾਰੇ ਪ੍ਰੋਗਰਾਮਾਂ ਤੇ ਇਹੀ ਬੰਦਾ ਹੁੰਦਾ। ਬਾਕੀ ਤੁਹਾਨੂੰ ਦਿਖਾਉਣੇ ਆ ਭਾਈ ਵਿਆਹ ਦਾ ਕਿਆ ਚੱਲ ਰਿਹਾ।
ਖਾਣਾ ਲੱਡੂ ਝਾੜਦੇ ਜੀ, ਲੱਡੂ ਦਾ।
ਅੱਜ ਕਿਆ, ਅੱਜ ਲੱਡੂ ਕਰਨੇ ਆ।
ਅੱਜ ਭਾਜੀ ਬਣਨੀ ਸਾਰੀ।
ਭਾਜੀ ਬਣਨੀ।
ਲੱਡੂ, ਸ਼ੱਕਰਪਾਰੇ, ਪਕੌੜੀਆਂ, ਮੱਠੀਆਂ, ਗੁਲਗੁਲੇ।
ਗੁਲਗੁਲੇ?
ਗੁਲਗੁਲੇ ਹੀ ਬਣਦੇ ਹੁੰਦੇ ਆ।
ਅੱਛਾ, ਸਾਡੇ ਨਹੀਂ ਬਣਦੇ ਗੁਲਗੁਲੇ।
ਠੇਕਾ ਖੋਲ ਦੇ।
ਲੋ ਭਾਈ, ਬਾਕੀ ਤੁਹਾਨੂੰ ਦਿਖਾਉਣ ਨਾਲ ਦੀ ਨਾਲ। ਬੰਦੇ ਨਹੀਂ, ਬੰਦੇ ਨਹੀਂ, ਦੱਸ ਲੈ। ਸਾਰੀ ਟੀਮ ਬਾਜ਼ਾਰ ਤੇ ਜਾਂਦੇ ਭੈਣੀ ਦੀ।
ਹੋਰ ਸਰ?
ਮੈਂ ਦੂਰੋਂ ਨੇੜੇ ਚਾਹ ਪਈ ਆ।
ਕਿਵੇਂ?
ਆ ਲੈ ਭਾਈ। ਸਾਰੀ ਟੀਮ ਪੁੱਜਦੀ ਹੋ ਗਈ ਭਾਈ। ਭੈਣੀ ਜਾਂਦੇ ਦੀ। ਹੋਰ ਕਿੱਦਾਂ ਕਹਿੰਦਾ? ਕਹਿੰਦਾ ਬੰਦੇ ਨਹੀਂ ਬੰਦੇ ਕਿੱਦਾਂ ਗਾਹ ਪਾਇਆ, ਮੈਨੂੰ ਫੋਨ ਕਰਦਾ।
ਓਏ, ਕੱਦਾ ਫੋਨ ਕਰਦਾ, ਕਹਿੰਦਾ ਮਾੜਾ ਜਿਹਾ ਮਸਲਾ ਜਿਹਾ ਹੱਲ ਕਰਨਾ। ਮੈਂ ਕਰਿਆ।
ਲੈ ਭਾਈ, ਮਾਲਾ ਝੱਲੀਆਂ ਭੈਣੀ ਚੌਂਤਾ ਇਕੱਠੇ ਹੋ ਕੇ ਸਾਰੇ। ਹੁਣ ਟੀਮ ਦੋ ਟੀਮਾਂ ਆ ਗਈਆਂ, ਚਲੋ।
ਹੁਣ ਹੱਲ ਕਰ।
ਵਿਆਹ ਏ।
ਹੈਂ? ਰਿਕੂ ਦੇ ਭਾਈ ਦਾ ਵਿਆਹ ਏ।
ਨਾ, ਨਾ, ਰਿਕੂ ਦਾ।
ਜਿਹੜਾ ਭਾਈ ਤੁਸੀਂ ਕਹਿੰਦੇ ਹੋ ਜੀ ਮੈਂ ਤਿੰਦਾ ਟੂ ਕਹੇ ਕਰਦਾ, ਉਹ ਤਿੰਦੇ ਟੂ ਦੇ ਭਾਈ ਦਾ ਵਿਆਹ ਏ।
ਬਸ।
ਬਸ ਹੁਣ ਤੁਹਾਨੂੰ ਉਹ ਵਿਚਾਰਾ ਥੋੜਾ ਆਪਣਾ ਕੈਮਰੇ ਤੇ ਸ਼ਾਈ ਫੀਲ ਕਰਦਾ, ਤਾਂ ਕਰਕੇ ਕਰੀਏ ਫਿਰ ਪ੍ਰਯੋਗ।
ਆਜੋ ਦੇਖੀਏ ਹੁਣ।
ਚਲੋ।
ਚਲੋ ਆਜੋ। ਚੈੱਕ ਕਰੀਏ।
ਜਿੱਥੇ ਬਾਈ, ਜਿੱਥੇ ਆਪਣੇ ਉਹ ਲੱਗਣਾ ਏ, ਡੀਜੇ ਲਾਉਣਾ, ਡੀਜੇ ਉਹ ਸਾਫ਼ ਕਰਨੀ ਜਗ੍ਹਾ ਉੱਥੇ, ਫਿਰ ਤੈਨੂੰ ਪਤਾ ਫਿਰ।
ਸੁਹਾਗਾ ਜਿਹਾ ਮਾਰ ਦਿੰਦੇ ਆ।
ਚਲੋ, ਉਹ ਬਾਈ ਟੈਂਟ ਵਾਲੀ ਜਗ੍ਹਾ ਸਵਾਰ ਹੋ ਰਹੀ ਆ ਜੀ, ਉਰੇ ਲੱਗੂ ਡੀਜੇ ਐਂਡ ਟੈਂਟ। ਜੱਜੂ ਆਇਆ ਭਾਈ ਲੋਕਾਂ ਚੌਂਤੇ ਤੋਂ। ਉਹ ਬੱਸ ਕਰ ਯਾਰ, ਆ ਜਾ। ਓ ਇੱਧਰ ਹੋਇਆ ਆਪਣਾ ਗੋਲੀ ਆ ਗੋਲੀ। ਉਹ ਕਾਂ ਕਰ ਦੇਣਾ। ਹਾਂ ਯਾਰ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਇਹ ਕਹਿੰਦਾ ਮਾਰ ਲੱਗਾ।
ਹਾਲੇ ਹੁਣ ਸੁਹਾਗਾ ਮਾਰਿਆ ਵਾ ਤਾਂ ਬਾਈ।
ਕਹਿਣ ਕਰਦਾ।
ਕਿਹੜਾ ਤਾਂ ਹੁਣ?
ਰੋਟਾਵੀਟਰ ਮਾਰਦਾ ਇੱਕ ਵਾਰ ਬਹੁਤ ਆ ਫਿਰ।
ਹੈਂ?
ਰੋਟਾਵੀਟਰ ਮਾਰੇ ਨੇ ਇੱਕ ਵਾਰ।
ਰੂਟਾਵੀਟਰ ਤਾਂ ਪਹਿਲਾਂ ਤਾਂ ਮਾਰਤਾ ਤਾ, ਆਇਆ ਨਹੀਂ ਮਾਰਿਆ ਰੂਟਾਵੀਟਰ। ਹੁਣ ਪਤਾ ਕਿਆ ਕਰਨਾ, ਇਹ ਫਾਲਿਆਂ ਨਾਲ ਦੂਰ ਕਰਤਾ, ਪਾੜ ਪਾਤੀ, ਦੂਰ ਕਰਨ ਲੱਗਿਆ ਹੋਇਆ ਫੋੜ ਨਾਲ।
ਹਾਂ।
ਦੂਰ ਕਰਕੇ ਰੂਟਾਵੀਟਰ ਦੀ ਪਾੜ ਮਾਰਨੀ, ਫਿਰ ਜਿੱਕਣਾ ਆਪਾਂ ਘੇਰੇ ਦਾ ਉਤਾਰ ਲੈਣਾ ਇਹਨੂੰ।
ਇੱਕ ਵਾਰ ਰੂਟਾਵੀਟਰ ਮਾਰ।
ਜਿਹੜਾ ਆਪਾਂ ਕਣਕ ਬੀਜ ਤੋਂ ਉੱਪਰ ਪਿੱਛੇ ਠਾ ਕੇ ਤੋੜ ਲੈ ਕਰਨਾ।
ਇੱਕ ਵਾਰ ਰੋਟਾਵੀਟਰ ਦੀ ਪਾੜ ਬਹੁਤ ਯਾਰ।
ਕੇ ਮਾਰਨੀ ਰੂਟਾਵੀਟਰ ਦੀ?
ਆਹ ਫਾਲਿਆਂ ਦੀ ਲੋੜ ਨਹੀਂ ਤੈਨੂੰ।
ਕਿਆ?
ਫਾਲਿਆਂ।
ਨਹੀਂ, ਨਹੀਂ, ਫਿਰ ਸੁਹਾਗਾ ਤਾਂ ਕੈੜਾ ਰਹਿਣਾ ਤਾਂ।
ਉਹ ਰੂਟਾਵੀਟਰ ਨੇ ਵੱਢ ਦੇਣਾ ਤਾਂ।
ਉਹ ਕੋਲਾ ਦੇਣਾ ਜਮਾ ਹੀ।
ਯਾਰ ਬਣਾ ਨਹੀਂ ਸ਼ੱਕਰ ਹੀ ਇਹ ਉਹ ਜ਼ਮੀਨ ਵਾਲੀ ਜ਼ਮੀਨ ਦਾ ਫਰਕ ਹੈ ਤੁਹਾਡੇ ਵਾਲੀ ਦਾ।
ਉਹ ਤਾਂ ਰੇਸ ਵਾਲਾ, ਜਮਾ ਹੀ ਰੇਸ
ਉਹ ਤਾਂ ਰੇਸ ਵਾਲੀ ਹੈ, ਉਹਦਾ ਚਾਹੇ ਬਾਹ ਵੀ ਨਾ ਤੂੰ, ਉਹਦਾ ਸਿਆੜ ਐਨ ਬਣ ਜਾਣਾ ਉਹਦਾ।
ਉਹਦਾ ਪਾਣੀ ਛੱਡਤਾ ਅੱਜ, ਪਾਣੀ ਲਾਤਾ ਅੱਜ।
ਬਸ ਫਿਰ ਭਰ ਗਿਆ।
ਚੱਲਦਾ ਹਲੇ।
ਲਾਈਟ ਤਾਂ ਠੀਕ ਆ, ਲਾਈਟ ਹੁਣ ਖੜੀ ਹੈ। 1 ਵਜੇ ਤੇ ਲਾਈਟ ਖੜੀ ਹੈ ਉੱਥੇ ਬਸ ਪਿੰਡ ਤਾਂ 12 1 ਵਜੇ ਤੇ।
ਆਹੀ ਜਗ੍ਹਾ ਉਹ ਖੇਤ ਭਰਿਆ, ਅੱਧੇ ਚ ਪਾਣੀ ਕੇ ਲਾਈਟ ਭੱਜ ਗਈ। ਹੁਣ ਫੇਰ ਸ਼ੁਰੂ ਤੋਂ ਚੱਲੂ ਕੰਮ ਯਾਰ।
ਉਹੀ ਤਾਂ ਗੱਲ, ਉਹੀ ਤਾਂ ਪੰਗਾ ਹੈ।
ਆਹਾ ਗੁੱਸਾ ਆਉਂਦਾ।
ਹੋਰ ਆਹੀ ਕੰਮ ਮਾਰਦਾ ਬਸ।
ਕਿਆਰੇ ਫੇਰ ਕਿਆਰੇ ਪਾਉਂਦੇ, ਫੇਰ ਪੰਗਾ ਕਿਆਰਾਂ ਦਾ, ਛੋਟੇ ਕਿਆਰੇ ਪਾਉਣੇ ਪੈਣੇ।
ਉਹੀ ਤਾਂ ਗੱਲ ਹੈ। ਹਾਂ,
ਹੁਣ ਦੂਜਾ ਫੇਰ ਭਰਨਾ ਪੈਣਾ, ਦੁੱਗਣਾ ਕੰਮ ਹੋ ਜਾਣਾ।
ਪੰਮੇ ਵਾਲੇ ਫਾਲੇ ਲੋਟ ਨਹੀਂ ਹੈਗੇ ਯਾਰ ਆਹ।
ਮੰਮਾ ਮੇਰੀ ਗੱਲ, ਮੈਂ ਉਹਦੇ ਨਾਲ ਫਾਲੇ ਮੋੜ ਕੇ ਆਇਆ, ਉਹਦੇ ਫਾਲੇ ਪਤਾ ਕਿਆ ਚੱਕਰ ਹੈ?
ਹਾਂ
ਇੱਕ ਤਾਂ ਪਟਾਈ ਸਹੀ ਨਹੀਂ ਹੈਗੀ, ਇੱਕ ਪਿੱਛੇ ਜਿਹੜਾ ਹੁੰਦਾ ਨੀ ਗੋਲ ਜਿਹਾ, ਉਹਦੇ ਕੋਈ ਚੌੜਾ ਹੈ ਕੋਈ ਕੋਸਾ ਹੈ, ਇੱਕ ਸਾਰ ਨਹੀਂ ਹੈਗੇ।
ਹਾਂ ਹੂੰ ਹੂੰ ਹਾਂ,
ਭੋਲੂ ਦੇ ਫਾਲੇ ਲੈ ਗਿਆ ਤਾਂ ਮੈਂ, ਬਹੁਤ ਘੈਂਟ ਪਟਾਈ ਕਰਦੇ ਆ ਉਹ, ਪਰ
ਉਹ ਠੀਕ ਹੈ ਸਾਲੇ। ਉਹਦਾ ਸਾਲਾ ਫੱਲੜਾ ਕਸਿਆ ਵਾ, ਪਟਾਈ ਬਹੁਤ ਕਰਦੇ ਆ।
ਉਹ ਚਲੋ ਉਹਦੀ ਹਾਲਤ ਥੋੜੀ ਜਿਹੀ ਗੰਭੀਰ ਆ ਉਹਨਾਂ ਦੀ, ਪਰ ਕੰਮ ਬਹੁਤ ਟੌਪ ਦਾ ਕਰਦੇ ਆ ਉਹ।
ਸਿਆੜ ਸਾਲੇ ਜਿਹੜਾ ਖੜਾਤਾ ਸਿਆੜ ਉਹਨਾਂ ਨੇ। ਹਾਂ, ਇਹ ਠੀਕ ਹੈ।
ਐਂ ਜਿੱਦਾਂ ਕਹਿੰਦੇ ਪ੍ਰੋਪਰ ਸਿਆੜ ਉਹ ਮਾਰੇ ਉਹਨੇ, ਪ੍ਰੋਪਰ ਸਿਆੜ ਮਾਰੇ ਐ ਪੂਰੇ ਡੂੰਘੇ ਜਿੰਨੇ ਕਹਦੇ ਦੇਖਿਆ ਤਾਂ।
ਉੱਕਣਾ ਹੀ ਉਹ ਚੀਜ਼ ਆ ਉਹ। ਹਾਂ ਹਾਂ, ਟਰੈਕਟਰ ਤੁਰ ਨਹੀਂ ਦਿੰਦੇ ਸਾਲੇ।
ਹਾਂ
ਇੱਕ ਤਾਂ ਫੱਲੜੇ ਕਸੇ ਵੇ ਉਹਨਾਂ ਦੇ, ਬਸ ਹੋਰ ਕੁਝ ਨਹੀਂ ਹੋਇਆ ਉਹਨਾਂ ਨੂੰ।
ਹਾਂ, ਉਹਦੇ ਮੁਰੰਮਤ ਜਿਹੇ ਹੋਣੇ ਵਾਲੇ ਥੋੜੀ ਜਾਂਦੀ।
ਫੱਲੜ ਨੂੰ ਚਾਦਰ ਲੱਗ ਜਾਵੇ, ਚਾਦਰ ਲੱਗ ਜਾਵੇ, ਚਾਦਰ ਜਿੱਥੇ ਘਸੇ ਹੋਵੇ ਚਾਦਰ ਲੱਗ ਜਾਵੇ, ਉਹ ਫਿਰ ਨਟ ਬੋਲਟ ਪੈਣੇ ਨਵੇਂ ਆ।
ਹਾਂ, ਉਹ ਵੀ ਹੋਇਆ ਡਗ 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 ਹਿੱਲਦੇ ਚਾਰੇ ਪਾਸੇ ਨੂੰ। ਤੂੰ ਐਂ ਦੇਖ ਲੈ, ਅੰਦਰ ਤੇ ਚੱਕ ਕੇ ਮੈਂ ਇਕੱਲੇ ਨਹੀਂ ਚੱਕ ਕੇ ਟਰੈਕਟਰ ਨੂੰ ਪਾਤੇ ਐਦਾਂ ਹੀ। ਹਾਂ ਬਸ ਚੱਕ ਲਿਆ ਇੰਨੇ। ਹਾਂ ਹਾਂ, ਹੌਲੇ ਆ, ਬਹੁਤ ਹੌਲੇ ਆ ਬਾਈ।
ਨਾ ਨਾਲੇ ਹੌਲੇ ਆ ਸਾਲੇ, ਘੁਸਦੇ ਬਥੇਰੇ ਆ। ਆਹ ਫਾਲੇ ਵੀ ਸਾਲੇ ਲੋਟ ਨਹੀਂ ਲੱਗਦੇ, ਐ ਕਰੀ ਜਾਂਦੇ ਆ।
ਇਹ ਕਿਹੜੇ ਆਪਣੇ ਬਾਗ ਲਿਆ ਤੂੰ?
ਆਹ ਦੂਏ ਇਹਦੇ, ਇਹ ਵੀ ਪੰਮੇ ਦੇ ਹੀ ਆ।
ਤੂੰ ਆਪਣੇ ਵਾਲੇ ਹਾਲੇ ਕਿੱਥੇ ਆ? 13 ਵਾਲੇ।
13 ਦੇ ਮੈਂ ਜ਼ੋਰ ਲਾਇਆ ਲੱਗਣਾ, ਜ਼ੋਰ ਇਹਨਾਂ ਨੂੰ ਵੀ ਨਹੀਂ ਲੱਗਦਾ ਹੈ।
ਇਹਨੂੰ ਕਿਆ ਜ਼ੋਰ ਹੈ ਯਾਰ, ਇਹਨੂੰ ਕਿਆ ਜ਼ੋਰ ਟਰੈਕਟਰ ਨੂੰ?
ਮੈਂ ਲਿਆਉਂਦੇ ਹੁਣ ਤਾਂ ਕੱਦਾ ਬਾਹਰ ਤਾਂ ਉਹਨੇ ਫਾਂਟਾ ਹੀ ਗੇੜ ਮਿਲਾਉਣੀ ਸੀ ਉਹਦੀ ਤਾਂ।
ਲੈ ਮੈਂ ਮਹਿੰਦਰੇ ਮਗਰ ਪੰਜ ਜੀਟਰ ਨਾਲ ਉਹਨੂੰ ਹੱਦ ਹੋ ਗਈ ਤੁਹਾਡੇ ਵਾਲੀ ਯਾਰ, ਆਰਾਮ ਨਾਲ ਚੱਲਦੇ ਨਾਲੇ ਉਹ ਵਾਲੇ।
ਆਹੋ, ਇਹਨਾਂ ਨੇ ਸਾਲੇ ਨੌਨੇ ਘੱਟ ਪਾਇਆ ਪਿਆ।
ਗੰਨੇ ਵਾਲਾ ਖੇਤ 'ਚ ਫਾਲੇ ਨਹੀਂ ਮਾਰੇ ਮੈਂ,
ਜਿਹੜਾ ਸੁੱਧ ਸੰਦ ਨਾ ਬਾਈ, ਉਹਦਾ ਬਹੁਤ ਫਰਕ ਹੈ।
ਬਹੁਤ ਫਰਕ ਹੈ ਯਾਰ।
ਹਾਂ
ਗੰਨੇ ਵਾਲੇ ਫਾਲੇ ਟਰੈਕਟਰ ਮੇਰੀ ਤਾਂ ਤੇ ਤੁਹਾਡੇ ਤੇ ਇਹਨਾਂ ਦੇ ਫਾਲੇ ਮਾਰੇ ਮੈਂ ਉੱਥੇ।
ਹਾਂ, ਆਹੋ ਫਿਰ ਇਹਦਾ ਕਹਿੰਦਾ ਇਹੀ ਲੈ ਚੱਲਦੇ, ਮੈਂ ਕਿਹਾ ਚੱਲ ਪਟਾਈ ਵਾਲਾ ਕਰ ਦੂੰਗੇ, ਮੈਂ ਕਿਹਾ ਪੰਮੇ ਵਾਲੇ ਲੈ ਚੱਲਦੇ ਆ।
ਇਹ ਵੀਡੀਓ ਨਹੀਂ ਬਣੀ ਬਸ। ਲੈ ਲੜਾਈ ਦਾ ਟਾਈਮ ਬਹੁਤ ਖਾਣਾ, ਟਾਈਮ ਬਹੁਤ ਖਾਣਾ।
ਹੈਂ, ਲੈ ਹੁਣ ਨੂੰ ਤਾਂ ਸਾਲਾ ਦੂਰ ਕਰਕੇ ਰੱਖ ਦੇਣਾ ਤਾਂ ਉਹਨਾਂ ਨੇ। ਹੁਣ ਆ ਰੂਟਾ
ਇਹ ਮਗਰ ਪਾ ਲੈਂਦੇ।
ਉਹ ਕਹਿੰਦਾ ਇਕੱਠੇ ਹੀ ਲੈ ਚੱਲਦੇ ਦੋਵੇਂ, ਕਹਿੰਦਾ ਨਿਬੇੜ ਕੇ ਆ ਜੂਗੇ ਕੰਮ। ਕੰਮ ਤਾਂ ਉੱਥੇ ਹੀ ਆਉਣਾ ਤਾਂ। ਹੋ ਉਹਦੇ ਮਗਰ ਪਾ ਲਿਆ ਉਹਨਾਂ ਤੇ ਇੱਥੇ ਹੀ ਖੋਲ ਕੇ ਰੂਟਾਵੀਟਰ ਇਹਦੇ ਮਗਰ ਪਾ ਕੇ ਵਾਹ ਦੇਣਾ ਤਾਂ।
ਉਹ ਤਾਂ ਸਨੈਪ, ਉਹਦਾ ਤਾਂ ਕਹਿੰਦਾ ਵੀ ਸਨੈਪਚੈਟ ਬਣ ਜੂਗੀ ਮੇਰੀ ਦੋ ਟਰੈਕਟਰਾਂ ਦੀ। ਉਹ ਤਾਂ ਆਹ ਤੱਕ ਆਹ ਕੰਮ ਤਾਂ ਉਹ ਬਈਏ ਉਹ ਕਰਦੇ ਆ।
ਆਹੋ ਆਹ ਠੀਕ ਹੈ। ਘਟਦੇ ਆ ਬਈਏ, ਬਈਏ ਘਟਦੇ ਅੱਜ।
ਮੈਂ ਤਾਂ ਅੱਜ ਵਿਆਹ ਵਾਲਿਆਂ ਦੇ ਭਾਈ।
ਅੱਜ ਮਸੀ ਹੋਣਾ ਸ਼ਾਮ ਦੇ ਬੀਜ ਉਹਨਾਂ ਦੇ,
ਹੂੰ, ਅੱਛਾ ਕੱਲ ਬੀਜੂਗੇ ਫਿਰ।
ਕੱਲ ਨੂੰ ਬੀਜੂਗੇ।
ਮੈਂ ਤਾਂ ਅੱਜ ਵਿਆਹ ਵਾਲਿਆਂ ਦੇ ਮੈਂ ਕਿਹਾ ਚੱਲਿਆ, ਮੈਂ ਹੁਣ ਤੇਰੇ ਕਰਕੇ ਆਇਆ, ਮੈਂ ਦੇਖਿਆ ਮੈਂ ਜਾ ਕੇ ਕਿਆ ਕਰਦੇ ਆ।
ਦੇਖ ਦੇਖ ਲਾ ਚੱਲਦਾ ਕੰਮ। ਪਹਿਲਾਂ ਤਾਂ ਲੈਟਰਿੰਗ ਨਹੀਂ ਯਾਰ ਰੱਖਿਆ, ਹੁਣ ਆਏ ਆ।
ਹੂੰ
ਇਹ ਰੋਪੜ ਨੂੰ ਲੱਗ ਗਿਆ ਬਾ ਫਿਰ ਹੁਣ ਆਇਆ, ਕਹਿੰਦਾ ਚੱਲੀਏ।
ਹੂੰ ਉਧਰ ਡੈਡੀ ਲੱਗਿਆ ਵਾ ਕੱਲਾ।
ਮੈਂ ਬੈਠ ਬੈਠ ਡੈਡੀ ਨੇ ਤਾਂ ਮਾਂ ਵੱਢ
ਮੈਂ ਕਿਹਾ ਪਾਣੀ ਲਾਉਣ ਤੋਂ ਬੈਠ ਰਿਹਾ ਭਾਈ, ਚਾਹ ਮੈਂ ਫੜਾ ਗਿਆ ਫੇਰ ਉਧਰ ਮੰਡੀ ਆ, ਮੰਡੀ ਗਏ ਤੇ ਹੁਣ
ਕਿੰਨਾ ਕੁ ਭਰਿਆ, ਉਹ ਕਿੰਨਾ ਕੁ ਰਹਿ ਗਿਆ?
ਜਿਹੜਾ ਇੱਧਰ ਲਾਦਾ ਤੈਨੂੰ ਸਨੀ ਅੱਧ ਚ ਪਾਣੀ ਚਲੇ ਗਿਆ, ਅੱਧ ਤੇ ਗਾਹਾਂ ਲਾਈਟ ਭੱਜ ਗਈ।
ਹਾਂ, ਅੱਜ ਲਾਈਟ ਨੱਠ ਗਈ,
ਹੁਣ ਇੱਧਰਲੇ ਕਹਿ ਨੂੰ ਦੁਬਾਰਾ ਛੱਡਦਾ ਜਿਹੜਾ ਆਪਾਂ ਆਹ ਬੀਜਿਆ 95, ਉਹ ਆਪਾਂ ਭਰਨੇ ਵਾਲਾ ਹੀ ਆ।
ਉਹ ਭਰ ਗਿਆ।
ਇਹਨੂੰ ਤਾਂ ਚਾਹੇ ਨਾ ਵੀ ਛੱਡਦਾ, ਉਹਨੇ ਫੇਰ ਵਿਚਾਲੇ ਰਹਿ ਜਾਣਾ। ਇਹਨੂੰ ਕੱਲ੍ਹ ਨੂੰ ਭਰ ਦਿੰਦਾ।
ਬਸ ਦੇਖੀ ਜਾਊ ਕਿਆ ਹੁੰਦਾ।
ਇਹ ਵੀ ਦੇਖ ਕੇ ਛੱਡਣਾ ਪੈਂਦਾ, ਹੁਣ 4 ਵਜੇ ਲੈਣ ਨਾਲ ਜਾਣੀ।
ਸਰੋਂ ਦਾ ਬੀਜ ਲੈ ਕੇ ਆਇਆ ਮੈਂ ਨਾਲੇ ਜਾ ਕੇ। ਸਰੋਂ ਬੀਜਣੀ ਆ ਉੱਥੇ। ਮਸ਼ੀਨ ਆਪਣੀ ਕਰ ਰੱਖੀ ਕੈਮ। ਮਸ਼ੀਨ 'ਚ ਬਾਕੀ ਸਰੋਂ ਕੇਰਨੀ ਆ।
ਮਸ਼ੀਨ ਵਾਲੇ।
ਮਸ਼ੀਨ ਨਾਲ ਘੇਰਨੀ ਆ। ਇੱਕ ਸਿਆੜ ਪਰ ਇੱਕ ਲਾਈਨ ਲਾਉਣੀ ਆ। ਇੱਕ ਗੰਨਾ ਆਪਣਾ, ਅਲੱਗ ਗੰਨਾ ਹੋ ਗਿਆ।
ਹੁਣ ਦੇਖਦੀ ਆ ਸਿਆੜ, ਦੇਖਦੇ ਆ।
ਹੈਂ? ਦੇਖ, ਹਾਂ, ਦੇਖ, ਲੱਗਦਾ ਸੁਹਾਗਾ ਐਸਾ ਮਾਰਿਆ ਵਾ।
ਜਿਹੜਾ ਸਿਆੜ ਦੇਖਦੇ ਆ, ਫਿਰ ਤਾਂ ਲੱਗ ਦੇਣੀ ਆ। ਪਾਣੀ ਦਾ ਪਤਾ ਲੱਗ ਜਾਣਾ।
ਲੱਗਣਾ ਪਤਾ ਹੁਣ।
ਪਾਣੀ ਨੇ ਮਿੱਟੀ ਦਬਾ ਦੇਣੀ ਸਿਆੜ ਵਾਲੀ, ਦੂਈ ਖੜੀ ਰਹਿ ਜਾਣੀ।
ਮਿੱਟੀ ਦਬਾ ਦੇਣੀ ਆ, ਉਹ ਖੜੀ ਰਹਿਣੀ।
ਹਾਂ,
ਉੱਥੇ ਉੱਥੇ ਫੇਰਨੇ ਆ। ਅਰ ਸਰੋਂ ਨੇੜੇ ਨਹੀਂ ਬੀਜਣੀ ਹੈਗੀ।
ਦੂਰ
ਬੀਜਣੀ ਥੋੜੀ ਦੂਰ ਹੈ। ਪਰ ਜੇ ਇੱਧਰ ਗੰਨੇ ਸਰੋਂ ਬੀਜਣੀ ਆਪਾਂ ਨੂੰ ਫੇਰ ਸਿੱਧੀ ਬੀਜਣੀ ਪੈਣੀ, ਫਿਰ ਸੰਘਣੀ ਬੀਜਣੀ ਫਿਰ। ਸਲਾਹ ਇੱਧਰ ਜਿਹੜਾ ਗੰਨਾ ਧਿੰਦੇ ਵਾਲਾ ਖੜਾ ਏ ਪੋਲਡਰਾਂ 'ਚ, ਵੀ ਉੱਥੇ ਗੰਨਾ ਵੱਢ ਕੇ ਬਾਅਦ 'ਚ ਸਰੋਂ ਦੇ ਚੁੱਕਿਆ ਹੁੰਦੇ ਉਹ ਟੋਈਏ।
ਗੰਨੇ ਦਾ। ਹਾਂ, ਟੋਈਏ ਲਾ ਦੇਣੇ।
ਹਾਂ, ਇੱਧਰ ਲਾ ਗਏ ਵੀ ਗੰਨੇ ਵਾਲੇ 'ਚ। ਹੁਣ ਗੰਨਾ ਹਾਲੇ ਬਾਬਾ ਵੱਢ ਨਹੀਂ ਹੋਣਾ।
ਟੋਈਏ ਹੀ ਵਾਲੇ ਫਸ ਜਾਂਦੇ, ਕਿਆ ਕਰੀਏ, ਟੋਈਏ ਹੀ ਫਸ ਜਾਂਦੇ।
ਹੈਂ? ਗਰਾਰੀ ਫਾਦੀ ਆ ਭਾਈ, ਕਿਆ ਕਰੀਏ ਹੁਣ। ਕੋਈ ਕੋਈ ਸ਼ਬਦ ਅੜ ਜਾਂਦਾ ਵਿੱਚ ਵਿੱਚ ਨੂੰ।
ਆ
ਬਾਕੀ ਦੇਖਦੇ ਡੈਡੀ ਕੀ ਕਹਿੰਦਾ, ਸਲਾਹ ਕਰਕੇ। ਮੈਂ ਤਾਂ ਐਂ ਕਹਿੰਦਾ ਵੀ ਛੇਤੀ ਛੇਤੀ ਬੀਜੀਏ ਸਰੋਂ। ਸਰੋਂ ਜਿੰਨੀ ਛੇਤੀ ਹੋ ਗਈ ਉਨਾ ਉਨੀ ਫਲਾ ਕਰਦੀ ਨਾ, ਉਨੀ ਘੈਂਟ ਰਹਿੰਦੀ ਆ।
ਉਹਨਾਂ ਫਲਾਰਾ ਕਰਦੀ ਆ।
ਆਪਾਂ ਜ਼ਿਆਦਾ
ਜਿਹੜੇ ਆਪਾਂ ਬੀਜ ਕੇ ਕਹਿੰਦੇ ਪੌਣਾ ਕਿੱਲੋ, ਕਿੱਲੋ ਪਾ ਦੋ ਜੀ ਕਿੱਲੇ ਦਾ, ਉਹ ਥੋੜਾ 2 ਕਿੱਲੇ ਚ ਪੈਣਾ ਚਾਹੀਦਾ ਕਿੱਲੋ, ਫੇਰ ਦੇਖੀ ਉਹਦਾ ਝਾੜ ਜਿਹੜਾ ਹੁੰਦਾ ਹੈ ਕਿ ਨਹੀਂ।
ਜ਼ਿਆਦਾ, ਹਾਂ ਹਾਂ, ਬਹੁਤ, ਹਾਂ ਹਾਂ। ਉਹਨੂੰ ਆਪਣੀ ਜਗ੍ਹਾ ਦੋ ਪੂਰੀ ਸਰ ਉਹਨਾਂ ਨੂੰ, ਜਿਹੜਾ ਉਹਦਾ ਇੱਕ ਦਾਣਾ ਲਾਇਆ ਏ, ਉਹਦੀ ਜਗ੍ਹਾ ਪੂਰੀ ਦੋ ਉਹਨੂੰ, ਵੀ ਆਪਣਾ ਖਾਏ ਪੀਏ ਖੁੱਲ ਕੇ ਤਾਂ ਤਕੜੀ ਹੋਵੇ ਪੂਰੀ ਉਹ।
ਬਸ ਤਾਂ ਠੀਕ ਹੈ।
ਉੱਥੇ ਦੋ ਦਾਣੇ ਲਾਤੇ, ਉਨਾ ਹੀ ਖਰਚਾ ਵੱਧ ਜਾਂਦਾ। ਹੋ ਗੁਣਾ ਦੋ ਕਰ ਲਾ, ਬੀਜ ਦੋ ਦੁੱਗਣਾ ਪੈ ਗਿਆ ਮੰਨ ਲਾ ਫਿਰ। ਹੋਣੀ ਉਨੀ ਆ ਸਰ, ਹੋਣੀ ਉਨੀ ਓ ਆ।
ਸਰੋਂ ਤਾਂ ਉਨੀ ਹੋਣੀ ਹੈ ਯਾਰ, ਸਰੋਂ ਉਨੀ ਹੋਣੀ ਹੈ।
ਜੇ ਇੱਕੇ ਬੀਜ ਲਾਇਆ ਹੋਇਆ ਤਕੜਾ ਫੁੱਟੇ, ਫੇਰ ਵਧੀਆ ਰਹਿੰਦਾ ਕੰਮ, ਨਾਲੇ ਕੁਆਲਿਟੀ ਰਹਿੰਦੀ ਫਿਰ ਉਹਦੀ ਚੀਜ਼ ਦੀ।
ਆਹ ਹੋਰ ਹਾਂ, ਮੈਂ ਕਿਹਾ ਨਾ ਇੱਕ ਪਾੜ ਪਾ ਕੇ ਚੱਲ ਫਿਰ ਕੱਲ ਕੱਢੂਗੇ ਹੋਰੇ, ਫਿਰ ਤਾਂ ਫੋੜ ਨਾਲ ਪਾ ਲੈਣੇ ਅਸੀਂ ਫਾਲੇ।
ਹੂੰ।
ਦੂਏ ਨਾਲ ਟਰੇਲਾ ਬਾਹਰ ਲਿਆਉਂਗੇ ਗੰਦਾ, ਕਹਿੰਦੇ ਸਵੇਰ ਨੂੰ ਲੱਦਣਾ, ਕਹਿੰਦੇ ਹੋਣਾ ਨਹੀਂ ਬੀਜ, ਮਾੜਾ ਮੋਟਾ ਰਹਿ ਜਾਣਾ।
ਕਿੰਨਾ ਕਰਕੇ ਕਿੰਨੇ ਬੰਦੇ ਆ?
ਤਿੰਨ ਹੈ, ਤਿੰਨ ਹੈ, ਤਿੰਨ ਵੀ ਇੱਕ ਰੋਟੀ ਬਣਾ ਕੇ ਆਇਆ ਏ, ਦੂਏ ਥਲੇ ਨਾ ਫੋਨ ਚੱਕਦੇ ਨਾ ਕੁਛ।
ਫੇਰ ਕਿੱਥੇ ਆਉਣਾ ਓਏ ਔਖਾ। ਹੂੰ। ਛੁੱਟੀ ਆ।
ਛੁੱਟੀ ਹੈ ਜਾਂ ਕਾਲੇ ਨਾਲ ਵਜਾਉਣਾ, ਜਗਰੀਰ ਦਾ ਪਿਆ ਏ, ਪੰਮਾ ਆਪੇ ਲੱਗ ਗਿਆ ਬੀਜਣ ਹੁਣ ਫੇਰ ਤੇਰੇ ਮੰਗਣਾ।
ਹੂੰ। ਬੀਜਣੀ ਪੈਣਾ ਮੈਂ ਵਧੀਆ ਰਿਹਾ ਬੀਜ ਤਾਂ ਨਹੀਂ ਔਖਾ ਤਾਂ।
ਪੰਮੇ ਨੇ ਕਢਾਇਆ, ਮੈਂ ਗੰਨਾ ਕਢਾਇਆ, ਆਪੇ ਬੀਜਣ ਲੱਗਿਆ ਵਾ ਉਹ ਵੀ।
ਹੁਣ ਤੂੰ ਐਂ ਦੇਖਦਾ ਕਦ ਤੇਰੇ ਆਉਣਾ, ਫਿਰ ਕਦ ਕਾਲੇ ਦੇ, ਫਿਰ ਕਦ ਜਗਦੀਪ ਦੇ, ਫਿਰ ਉਹਦੇ ਬਾਅਦ ਭਈਏ ਆਉਂ ਕਦ ਮੈਨੂੰ ਕੰਮ ਲੇਟ ਹੁੰਦਾ ਫਿਰ।
ਹੋਰ ਆ ਆਹ ਉਹੀ ਤਾਂ ਗੱਲ ਹੈ। ਹਾਂ, ਉਹ ਮੈਂ ਇਹਨਾਂ ਨੂੰ ਸਾਲਿਆਂ ਨੂੰ ਕਿਹਾ ਜਿਹੜੇ ਮਹਾ ਤਿੰਨ ਹੈਗੇ, ਤੁਸੀਂ ਤਾਂ ਮਰ ਜਾਓ, ਲੱਗ ਜਾਓ ਬੀਜਣ।
ਹਾਂ, ਤੇਰਾ ਆਹ ਬੀਜ ਦੇਣਾ ਨਾ।
ਮੈਂ ਹੁਣ ਤੁਸੀਂ ਉਹਨਾਂ ਨੂੰ ਕੋਈ ਆ ਵੀ ਦੇਣਾ ਜੇ ਪਰਸੋਂ ਨੂੰ ਵੀ ਆਏ 2-3 ਦਿਨ ਮੈਂ ਕਿੱਥੇ ਹੁਣ ਬੀਜ ਕਰਤਾ ਉਹਨੇ ਅੱਜ, ਕੱਲ ਉਹਨਾਂ ਨੇ ਬੀਜ ਦੇਣਾ, ਬੀਜਣ ਟਾਈਮ ਹੀ ਲਾਉਣਾ ਉਹਨਾਂ ਨੇ, ਸਮਝਿਆ?
ਹਾਂ ਚੱਲ, ਦੋ ਦਿਨ ਨਹੀਂ ਸਾਥ ਤਿੰਨ ਦਿਨ ਚ ਬੀਜ ਦੂੰਗੇ। ਹਾਂ, ਕੱਲ ਨੂੰ ਨਹੀਂ ਪਰਸੋਂ ਤੱਕ ਬੀਜ ਦਊ ਚੱਲ।
ਬਸ ਫਿਰ ਨਾ ਕੱਲ ਨੂੰ ਬੀਜ ਦੇਣਾ ਉਹਨਾਂ ਨੇ।
ਜਦੋਂ ਹੋਏ ਤੇਜ਼ ਫਿਰ ਤਾਂ ਬੀਜ ਦੂੰਗੇ।
ਤੇਜ ਬਥੇਰੇ ਆ ਗੰਨੇ ਵਾਲੇ ਅਕਸਰ ਨੂੰ 80-90 ਭਰੀਆਂ ਕਰ ਦੇਣੀਆਂ ਤਿੰਨ ਬੰਦਿਆਂ ਨੇ, ਹੋਰ ਰੱਬ ਚਾਹੀਦਾ ਫੇਰ।
ਨਾ ਹੈ ਐਂ ਤਾਂ ਠੀਕ ਆ।
ਬੀਜ ਥੋੜਾ ਟਾਈਮ ਵੀ ਆ ਲੱਗਦਾ।
ਹੂੰ।
ਦੂਏ ਰਾਤੀ ਮਾਂ ਨਹੀਂ ਰੱਖੀ ਜਾਣਾ।
ਹੂੰ।
ਇਹਦੀ ਪੱਤੀ ਵੀ ਸਾਫ਼ ਕਰਨੀ ਹੈ। ਮੈਂ ਹੁਣ ਕਹਿੰਦਾ, ਮੈਂ ਸ਼ਾਮ ਨੂੰ ਲੱਦਣਾ, ਕਹਿੰਦਾ ਸ਼ਾਮ ਨੂੰ ਨਹੀਂ ਸਰਦਾਰ ਜੀ ਲੱਦਣਾ ਹੁਣ। ਕਹਿੰਦਾ ਹੁਣ ਸਵੇਰੇ ਲੱਦ ਕੇ ਸੱਜ ਰਹੀ ਸਿੱਧਾ ਹੀ ਖੇਤ ਮਾ। ਮੈਂ ਠੀਕ ਆ।
ਆਓ ਠੀਕ ਆ।
ਮੈਂ ਕਿਹਾ ਕਿਹੜੇ ਆਪਾਂ ਨੇ ਤੋਲਣ ਜਾਣਾ ਹੈ, ਸਿੱਧਾ ਖੇਤ ਨੂੰ ਲੈ ਆਉਣਾ।
ਚੱਕ ਟਰਾਲੀ ਸਾਜ ਰਹੀ ਫਿਰ ਕੱਲ ਨੂੰ ਮਾਰੀਏ ਮੋਰਚਾ।
ਹਾਂ, ਹੋਰ ਕਿਆ।
ਕੱਲ ਨੂੰ ਮੈਂ ਸ਼ਾਇਦ ਆਵਾਂ, ਮੈਂ ਕੱਲ ਨੂੰ ਮੇਲ ਆ ਭਾਈ ਫਿਰ।
ਚੱਲ ਦੂਏ ਬੰਦੇ ਨੇ ਆ ਜਾਣਾ ਆਪਣੇ ਨੇ।
ਚੱਲ ਸ਼ੁਕਰ ਆ ਬਾਜੂ।
ਕੱਲ ਨੂੰ ਹੈਗੇ ਦੂਏ, ਅੱਜ ਦਾ ਹੀ ਔਖਾ ਏ। ਹੋ ਅੱਜ ਦਾ ਹੀ ਔਖਾ ਏ, ਕੱਲ ਨੂੰ ਆ ਜਾਣਾ। ਟਰੈਕਟਰ ਤੋਰਾ ਦਾ ਬਹੁਤ ਆ, Ford ਦਾ ਹਨਾ। Ford ਆ, ਫੋਰਡ ਮੂੰਹ ਭਰਦਾ। ਹੋ ਮੈਂ ਮੂੰਹ ਭਰਦਾ, ਫੋਰਡ ਆ, ਫੋਰਡ ਆ।
ਹੂੰ। ਫੌੜ ਗੱਲਾਂ ਦੋਏ ਫੁੱਲਦੀਆਂ ਫੋੜ ਚ।
ਦੋਵੇਂ ਫੋਨ Ford ਦਾ ਰੌਲ ਲੈਣ ਲੱਗੇ ਨੂੰ।
ਤੇ ਮੋਟਰ ਚੱਲਦੀ ਨਾ ਕੇ ਆ ਮੜੇ ਆ।
ਨਾ ਲਾ ਚੱਲਦੀ ਆ ਇੱਥੇ, ਨਹਾ ਕੇ ਆ ਜਾ।
ਹਾਂ, ਆ ਕੇ ਬਣਾ ਬਾਕੀ ਵੀਡੀਓ ਬਣਾਉਂਦੇ ਆ ਕੇ ਮੈਂ ਚੁੱਕੀ ਜੀ ਮਾਰਿਆ ਮੈਂ ਇੱਕ।
ਇੰਨੇ ਅਸੀਂ ਬਾਹ ਕੇ ਰੂਟਾ ਵੀ ਛੱਡ ਦੇਣਾ। ਮਾਰਿਆ ਮਾਰਿਆ, ਫਿਰ ਲਾਈਟ ਵੀ ਨੱਠ ਜਾਣੀ, ਕਿਆ ਪਤਾ ਚੱਲਦੀ ਹੈ, ਚੱਲਦੀ ਹੈ।
ਹੂੰ ਹੂੰ ਹੂੰ।
ਨਾ ਡੰਡਾ ਪੂਰਾ ਖੋਲਤਾ ਜਾਂ ਪਿੱਛੇ ਨੂੰ ਚੱਕ ਕੇ ਟੇਢੀ ਹੋਣੀ ਪਿੱਛੇ।
ਅੱਛਾ।
ਫਾਲਿਆਂ ਦੀ ਝੋਲੀ ਨਹੀਂ ਲੋਟ ਆਉਂਦੀ, ਫਾਲਿਆਂ ਦੀ ਝੋਲੀ ਨਹੀਂ ਲੋਟ। ਇੱਕ ਫਾਲੇ ਥੋੜੇ ਥੱਲੇ ਬਦਲਨੇ ਵਾਲੇ ਆ, ਫਾਲੇ ਡੰਡੇ ਹੀ ਲੱਗੇ ਪਏ ਥੱਲੇ। ਨੱਕੇ ਨੱਕੇ ਵੀ ਘਾਹ ਜਾਣੀ ਜੇ ਨਾ ਫਾਲੇ ਬਦਲੇ ਉਹਨੇ। ਡਰਾਈਵਰ ਬਾਈ, ਡਰਾਈਵਰ ਦੇ ਘਰ ਬਹੁਤ ਦੂਰ ਹੈ।
ਹੂੰ।
ਇਹ ਵੀ ਡਰਾਈਵਰ ਹੈ ਨਹੀਂ ਇੰਨਾ।
ਤੇ ਨਿਆਣਾ ਹਲੇ ਇਹ।
ਨਿਆਣਾ ਹੈ ਸਾਲਾ, ਨਿਆਣਾ ਆ ਜਾ।
ਨਿਆਣਾ ਹੀ ਹੈ।
ਰੀਲਾ ਪਾਉਣੇ ਤਾਂ ਨਿਆਣੇ ਨਹੀਂ ਹੈਗੇ ਇਹ, ਰੀਲਾ ਸਾਈਡ ਸਾਈਡ ਮਾਰਦੇ ਆ।
ਹੈ ਐ ਵਾ ਫਿਰ।
ਹੁਣ ਦੇਖੋ ਨਾ, ਸਿਆੜ ਖਤਮ ਕਰਤੇ, ਹੁਣ ਨਵਾਂ ਸਿਆੜ ਧਰੂਗਾ।
ਹਾਂ, ਪਹਿਲਾਂ ਰਹਿਣੇ ਹੀ ਚਾਹੀਦੇ ਆ।
ਉਧਰ ਦੋ ਸਿਆੜ ਰਹਿਣੇ ਚਾਹੀਦੇ, ਸਿਆੜ ਧਰਨ ਰਹਿਣੇ ਚਾਹੀਦੇ ਆ।
ਹਾਂ।
ਹੁਣ ਦੇਖੀ ਤੇ ਯਾਰ ਹੁਣ ਕਿੱਥੇ ਮੋੜੂਗਾ। ਮੰਨ ਕੇ ਯਾਰ ਜਿੰਨੇ ਚਿਰ ਮੈਂ 6 ਵਿਗੇ ਪਾਉਣਾ, ਮੈਂ 2 1.5 ਕਿੱਲੇ ਬਾਅਦ, 2 ਕਿੱਲੇ ਬਾਅਦ ਮਾ।
<laughs>
ਪੱਕੀ ਗੱਲ ਆ, ਹਲੇ ਕਿੱਥੇ ਮੋੜਿਆ ਇਹਨੇ। ਹੋ
ਇਹ ਫਾਂਡ ਪਰ ਫਾਂਡ ਕਮਾਈ ਜਾਂਦੇ ਉੱਪਰੇ।
ਦੋ ਸਿਆੜ ਧਰ ਦੇ, ਦੋ ਛੱਡ ਦੇ, ਦੋ ਧਰ ਲਾ, ਦੋ ਛੱਡ ਦੇ, ਦੋ ਧਰ ਲਾ।
ਹਾਂ ਹਾਂ, ਦੋ ਧਰ ਲਾ ਕਰੀ ਆ ਬਸ।
ਆ ਉਧਰ ਪੂਰੀ ਹੋਣਾ, ਇੱਧਰ ਦੋ ਨਵੇਂ ਧਰ ਹੋਈ ਜਾਣਾ। ਠੀਕ ਨਹੀਂ ਗੱਲ? ਫੇਰ ਗੱਲ ਬਣਦੀ ਇਹ। ਆਹ ਜਗ੍ਹਾ ਨਹੀਂ ਰਹਿਣੀ ਫਿਰ, ਆਹ ਰਹਿ ਗਈ ਨਾ ਜਗ੍ਹਾ ਇਹ।
ਹੁਣ ਰਹਿ ਗਈ ਜਗ੍ਹਾ। ਹਾਂ, ਇਹ ਫਿਰ ਇਹ ਕਿਤੇ ਛੱਡੇ ਹੁੰਦੇ ਨੇ ਪਹਿਲਾਂ।
ਹਾਂ
ਆਹ ਟਰੈਕਟਰ ਉੱਪਰ ਘੁੰਮਣਾ ਤਾਂ ਪੂਰੇ ਹੋ ਗਏ ਤੇ ਏਦਾਂ ਹੀ ਉਰੇ ਹੋ ਕੇ ਫਿਰ ਉੱਪਰ ਘੁੰਮਣਾ, ਫਿਰ ਪੂਰੇ ਹੋ ਗਏ ਤੇ ਇੱਥੇ ਮਾਰ ਖਾ ਜਾਂਦੇ ਫਿਰ ਭਾਈ।
ਹਾਂ, ਉਹ ਪੂਰਾ ਹੋਣਾ ਤਾਂ ਬਸ ਫਿਰ ਐਂ ਫਰਕ ਪੈਂਦਾ। ਹੁਣ ਇੱਥੇ ਦੇ ਟਰੈਕਟਰ ਬੜੀ ਹਲਾਈ ਧਰੀ ਵੀ ਆ, ਕਿੱਥੇ ਹੁਣ ਇੱਥੇ ਦੇ ਐਂ ਟਰੈਕਟਰ ਉਹ ਸਹੀ ਜਾਣਾ ਬਿਨਾਂ ਫਜ਼ੂਲ, ਕਿੱਥੇ ਉੱਥੇ ਦਾ ਉਹਨੇ ਟਰੈਕਟਰ ਨਾਲ ਮੁੜ ਜਾਣਾ। ਹੋ ਇਹ ਬਾਉਣੇ ਦਾ ਫਰਕ ਹੁੰਦਾ।
ਹੂੰ
ਹੁਣ ਕਹਿੰਦਾ ਕਿੱਲੇ ਵਾ ਫੂਕਣਾ 10 ਲੀਟਰ ਵੀ ਫੂਕ ਲਾ, ਨਹੀਂ 5 ਲੀਟਰ ਨਾਲ ਵੀ ਵਾਹ ਹੋ ਜੂ।
ਹੂੰ। ਟੈਂਕੀ ਫੂਕਦੇ ਚਾਹੇ ਲਾ ਬਾਈ ਜੀ ਉੱਤੇ ਗਿਆ
ਹਾਂ ਹੋਰ ਕਿਆ
ਆ ਭਾਈ ਉਹ।
ਹੈ।
ਹਾਂ, ਡਰਾਈਵਰ ਉਹ ਛੱਡ ਹੋ ਗਿਆ ਹੁਣ।
ਅਜੇ ਉਹ ਆਰਾਮ ਨਾਲ ਇੱਕ ਦਾ ਕਹਿੰਦਾ ਆਪੇ ਕਰ ਦੇਣਾ, ਕਰਦਾ ਸਾਨੂੰ ਪਤਾ ਵੀ ਤਾਂ ਕਰ ਦੇਣਾ।
ਹਾਂ,
ਉਹ ਹੋਇਆ ਕਿ ਨਹੀਂ?
ਦੇਖ ਲੈ ਭਾਈ, ਆਏ ਆਏ ਦੇਖ ਤੂੰ, ਇਹਨੇ ਹਥਿਆਰ ਲਿਆ ਵਾ।
ਉਰੇ ਤੇ ਦੇਖ, ਉੱਥੇ ਉੱਥੇ ਉਰੇ ਗੱਗੇ ਇੱਥੇ ਇੱਥੇ ਹੁਣ ਦੋ ਸਾਈਡ ਛੱਡੋਗੇ, ਇਹ ਉਰੇ ਪੂਰਾ ਮੁੜਨਾ ਚਾਹੀਦਾ, ਇੱਥੇ ਟਰੈਕਟਰ ਇੱਥੇ ਮੁੜਨਾ ਚਾਹੀਦਾ।
ਹਾਂ ਹਾਂ ਹਾਂ,
ਉਹਨਾਂ ਇੱਕ ਪੱਲਾ ਪਾਸਾ ਪੂਰਾ ਕਰੀ ਜਾਣਾ। ਹਾਂ, ਤਾਂ ਹੀ ਕਹਿੰਦੇ ਡਰਾਈਵਿੰਗ ਦਾ ਘਰ ਬਹੁਤ ਦੂਰ ਆ।
ਹੁਣ ਤੂੰ ਐ ਦੇਖ ਲੈ ਵੀ ਬਾਈ ਵੀ ਕਰਿਆ, ਉਹ ਤੇ ਕਿੰਨੀ ਜਗ੍ਹਾ ਛੱਡੀ ਵੀ ਐ, ਇਹ ਤਾਂ ਕਿੰਨੀ ਖੜਾ ਛੱਡੀ ਵੀ।
ਉਹੀ ਤਾਂ ਚੱਕਰ ਹੈ।
ਨਹੀਂ ਬਈ, ਡਰਾਈਵਰੀ ਹਲੇ
ਇਹ ਸਾਲੇ ਯਾਰ ਰੀਝੇ ਨਹੀਂ ਪਾਈਆਂ ਨਾ ਤੇ ਕੁਝ ਨਹੀਂ ਹੋਣਾ
ਜੇ ਦਿਮਾਗ 'ਚ ਸਨੈਪਚੈਟ ਆ, ਫਿਰ ਕਿਆ ਕਰੂਗੀ ਡਰਾਈਵਰੀ?
ਬਸ। ਹਾਂ,
ਐ ਦੂਰ ਆ ਜੀ, ਦੂਰ ਕਰ।
ਆ ਦੂਰਾ ਘਰ ਡਰਾਈਵ ਦਾ ਘਰ ਦੂਰ ਹੈ। ਹੁਣ ਤੇ ਕਿੱਦਾਂ ਮੋੜਦਾ ਹੈ ਮੈਂ ਕਰਾ ਇਹਨੂੰ
ਸੁੱਖ ਨਾਲ ਫਾਲੇ ਦੇ ਲੱਗੇ ਗਏ ਜੇ ਆਉਂਦੇ ਘਰਾਂ ਖੜੇ ਫਾਲੇ ਨੂੰ ਨਹੀਂ ਉਹ ਪਾਉ ਮਹਾਂ ਤੇ ਹੈਰਾਨ ਆ।
ਅੰਗਲੀਆਂ
ਆ ਕਹੇ ਜੇ ਫਾਲੇ ਪਾ, ਕਿਹਦੇ ਫਾਲੇ ਆ ਇਹ?
ਉਹ ਮਾਂ ਥੋੜਾ ਚਾਵੜਾ ਜ਼ਿਆਦਾ ਹੋ ਜਾਵੇ ਪੰਮੇ ਦੇ।
ਉਹ ਪੰਮੇ ਦੇ ਕੋਈ ਫਾਲਾ ਚੱਜਦਾ ਨਹੀਂ ਪੰਮੇ ਦਾ, ਨਾ ਆਹ ਨਾ ਉਹਦੇ ਗੰਨੇ ਵਾਲੇ।
ਉਹਦਾ ਕਹੀ ਜਾਂਦਾ ਮੇਰੇ ਵਾਲੇ ਦੀ ਲੱਤਾਂ ਦੇਖੀ ਤੂੰ ਕਹੀਆਂ ਮੋਟੀਆਂ,
ਲੱਤਾਂ ਮੋਟੀਆਂ ਦੇ ਕਰਾਉਣਾ ਹਾਲੇ ਬੱਬਾ ਟੱਟਦਾ ਹੈ ਨਹੀਂ।
ਮੋਟੇ ਲੱਤਾਂ ਵਾਲੇ ਨੂੰ ਕੀ ਕਰੂਗਾ ਯਾਰ, ਸਾਹ ਤੇਰੇ ਕੋਲ ਸਾਹ ਚੜੀ ਜਾਵੇ।
ਆ ਆ ਮੋਟੀ ਦਾ ਤਾਂ ਫਾਇਦਾ ਕਿਆ?
ਹਾਂ, ਮੋਟੇ ਲੱਤਾਂ ਦਾ ਕੀ ਫਾਇਦਾ, ਇਹ ਸਾਹ ਚੜੀ ਜਾਣਾ।
ਮੋਟੀ ਦਾ ਇਹਦਾ ਚੀਜ਼ ਹੁੰਦੀ ਆ ਗੁਣੀਏ ਚ, ਜਾਂ ਟਰਾਲੇ ਚ ਕਿੰਨੇ ਮਰਜੀ ਭਾਰ ਕਰ ਲਾ, ਜਾਂ ਗੁਣੀਏ ਮੈਂ ਹੈਗਾ ਉਹ ਫਾਇਦਾ ਕੋਈ ਅੰਨਾ ਲੋਹਾ ਲਾਈ ਐ।
ਵਾਹ ਲਾਹੌਰ ਕੀ ਫਾਇਦਾ
ਅੱਜ ਸੌਦਾ ਹੀ ਮਾਰ ਲਿਆ ਭਾਈ, ਅਸੀਂ ਸੌਦਾ ਹੀ ਮਾਰ ਲਿਆ ਜਿਵੇਂ ਕਿ ਭਾਈ ਆਓ ਦੇਖ ਭਾਈ, ਇਹ ਛੱਡ ਗਿਆ ਆ, ਫੇਰ ਛੱਡ ਗਿਆ ਭਾਈ।
ਹੈ? ਇਹ ਨਹੀਂ ਰਹਿਣੀ ਚਾਹੀਦੀ, ਇਹ ਨਹੀਂ ਰਹਿਣੀ ਚਾਹੀਦੀ ਹੈਗੀ।
ਇਹ ਆਹ ਦੇਖੋ
ਉਹ ਗਾਹ ਜਾ ਕੇ ਜੇ ਤਿੰਨ ਸਾਈਡ ਕਰਦੇ ਨੇ ਪਰਲੇ ਗੁੰਜੇ ਜਾ ਕੇ, ਆਹ ਗੁੰਜੇ ਤਿੰਨ ਸਾਈਡ ਬਣਾ ਲੈਣੇ ਨੇ, ਦੇਖੀ ਇੱਥੇ ਇੱਕ ਰਹਿ ਜਾਣਾ, ਉੱਥੇ ਤਿੰਨ ਰਹਿ ਜਾਣੇ।
ਛੱਡ ਗਿਆ ਭਾਈ ਹੈ। ਦੂਰ ਆ ਭਾਈ, ਕਰ ਹਲੇ ਤਾਂ ਦੂਰ ਆ ਜੀ, ਦੂਰ।
ਬਾਈ ਜਾਣ ਦੇ ਤੂੰ ਕਹਿੰਦਾ ਮੈਂ ਪਾਉਂਦਾ ਜੱਟ ਮਾ ਬਾਲਾ।
ਲੈ ਜੀ ਲੈ, ਉਹ ਮੈਂ ਇਹਨੂੰ ਚੰਗਾ ਮੈਂ ਬਹੁਤ ਬਾਇਆ ਇਦਾਂ, ਮੈਂ ਤਾਂ ਪਤਾ ਹਿਸਾਬ ਕਿਤਾਬ ਹੀ ਨਹੀਂ ਆਉਂਦਾ ਨਾਲੇ ਨਾਲ।
ਮੈਂ ਤੈਨੂੰ ਪਹਿਲੀ ਵਾਰ ਦੱਸਿਆ ਤਾਂ ਵੀ ਏਦਾਂ ਚੱਲ ਤੂੰ, ਜਦੇ ਉਦਾਂ ਹੀ ਚੱਲ ਪਿਆ।
ਹਾਂ ਹਾਂ,
ਮੈਂ ਇੱਥੇ ਸਿਆੜ ਰਹਿਣਾ ਚਾਹੀਦਾ, ਇੱਥੇ ਧਰਨਾ ਚਾਹੀਦਾ। ਫੇਰ
ਨਾਲੇ ਕਦੇ ਖੇਤ ਨਹੀਂ ਪਾਇਆ ਮੈਂ। ਉਹ ਭਾਈ ਨਹੀਂ ਆ ਲੈ, ਹੁਣ ਦੱਸ ਕਿਆ ਕਰੀਏ। ਚੱਲ ਕੇ ਤੇ ਨਹੀਂ ਨਿਆਣਾ ਸੇ ਸਿੱਖ
ਸਿੱਖੂਗਾ ਹੁਣ ਹੌਲੀ ਹੌਲੀ।
ਹੌਲੀ ਦੱਸ ਦੇ ਇਹਨੂੰ ਬਗਿਆ ਹਗਾਤੀ ਦੇ ਜੀ ਭਾਈ, ਗਾਹਾਂ ਦੇ ਫਿਰ ਨੋਟ ਹੋਊਗਾ।
ਇਹ ਗਲਤੀ ਮੈਂ ਪਹਿਲੇ ਹੀ ਦੱਸਤੀ ਤੈਨੂੰ, ਮੈਂ ਦੱਸ ਦਿੰਦਾ ਇਹਨੂੰ। ਹੁਣ ਖੜਾ ਹੁੰਦੇ ਟਰੈਕਟਰ ਨੂੰ ਦੱਸਦਾ ਹੈ ਵੀ ਤੇਰੀਆਂ ਗਲਤੀਆਂ ਕਿਆ ਇਹਦੇ ਮਾਂ।
ਹੂੰ ਹੂੰ ਹੂੰ
ਇੱਕ ਇਹਨੂੰ ਪੁੱਠਾ ਗੇੜਾ ਲਾਉਣਾ, ਇਹਨੇ ਦੋ ਤਿੰਨ ਤਿੰਨ ਵਾਰੀ ਖੁੰਝੇ ਲਏ ਆ। ਉਹ ਦੇਖ ਉਰੇ ਆ,
ਹੂੰ
ਆਹ ਖੁੰਝੇ ਨੇ ਤਿੰਨ ਤਿੰਨ ਵਾਰੀ ਲਾ ਕੇ ਲਏ ਆ।
ਅੱਛਾ, ਹੂੰ
ਇੱਕ ਵਾਰੀ ਖੁੰਝਾ ਲਓ, ਉਹਦੇ ਬਾਅਦ ਪੁੱਠਾ ਗੇੜਾ ਲਓ, ਤਿੰਨ ਵਾਰੀ ਖੁੰਝਾ ਲੈਣ ਦੀ ਲੋੜ ਨਹੀਂ। ਜਾਂ ਸਿੱਧਾ ਬਾਹਰ ਤਾਂ ਆਪਾਂ ਨੇ ਆਏ ਆ, ਉਹਦੇ ਬਾਅਦ ਫਿਰ ਪੁੱਠਾ ਗੇੜਾ ਦੇ ਦੋ ਆਏ, ਉਹਨੇ ਸਾਰੇ ਖੁੰਝੇ ਦੂਏ ਪਾਸੇ ਨੂੰ ਪੱਟ ਦੇਣੇ।
ਹਾਂ ਹਾਂ,
ਸਾਰੇ ਖੇਤਾਂ ਦਾ ਪੁੱਠਾ ਗੇੜਾ ਇੱਕ ਲਾ ਦੋ, ਪੱਟੋਗੇ ਚਾਰੇ ਪਾਸੇ ਨੂੰ ਬਸ ਫਿਰ।
ਪੱਟ ਪੱਟ ਹੋ ਗਏ ਸਾਰੇ। ਹੂੰ ਲੈ ਭਾਈ, ਹੁਣ ਠੀਕ ਰਿਹਾ ਚ
ਮੈਂ ਕਹਿੰਦਾ ਹੁਣ ਆਪਣਾ ਦਿਮਾਗ ਕੰਮ ਕਰ ਗਿਆ ਉਹਦਾ ਵੀ ਹੁਣ ਪੁੱਠਾ ਗੇੜਾ ਲਾਵਾਂ।
ਹਾਂ।
ਹੋ ਹੁਣ ਚਾਰੇ ਪਾਸੇ ਨੂੰ ਪੱਟ ਹੋ ਜਾਣੇ, ਠੀਕ ਨਹੀਂ? ਜਿਹੜਾ ਸਾਈਡ ਧਰਦਾ ਇਹ ਗਲਤ ਧਰਦਾ ਹੈ। ਉਹ 7 5 6 ਸਾਈਡ ਧਰਦਾ ਇਕੱਠੇ, ਫਿਰ ਟਰੈਕਟਰ ਇੰਦੇ ਕਿੱਥੇ ਕਿੱਥੇ ਕਰਕੇ ਉਰੇ ਟਰੈਕਟਰ ਇੱਥੇ ਮੁੜ ਆਉਣਾ ਹੈ, ਇੱਥੇ ਫਿਰ ਇੱਥੇ ਜਿਵੇਂ ਸਿੱਧਾ ਜਾਣਾ ਹੈ, ਫੇਰ ਮੁੜਨਾ ਹੈ।
ਹੂੰ
ਇਹਦੇ 7 ਵਜੇ ਟਰੈਕਟਰ ਘੁੰਮ ਜਾਣਾ ਜਗ੍ਹਾ 'ਚ।
ਹੂੰ ਛੋਟੇ ਇਹਦੇ।
ਹੈ।
ਛੋਟੇ।
ਛੋਟੇ ਦੋ ਦਾ।
ਹੂੰ, ਦੋ ਦਾ।
ਦੋ ਦਾ ਜਾਂ ਤਿੰਨ ਦਾ ਹੱਦ, ਤਿੰਨ ਦਾ ਰੱਖ ਲੈ ਚੱਲ ਛੋਟੇ ਹਲ ਆ ਇਹ
ਫੇਰ ਨਹੀਂ, ਹੁਣ ਜੇ ਲੰਬਾ ਗੇੜਾ ਹੋਊਗਾ, ਮੰਨ ਲਾ ਇੱਕੋ ਵਾਰ ਘੁੰਮੀ ਜਾਣਾ ਉਹਨੇ, ਕਿੰਨੀ ਵਾਰ ਘੁੰਮਣਾ ਇੱਕ ਵਾਰ?
ਪਾਸ। ਹਾਂ, ਜਾਂ ਫਿਰ ਉਸ ਹਿਸਾਬ ਨਾਲ ਧਰ,
ਜੇ ਛੇ ਗੇੜੇ ਲੱਗ ਗਏ ਕਿੱਥੇ ਚੱਲੇਗਾ ਉਹ? ਹੂੰ
ਮੰਨ ਕੇ ਚੱਲ ਇੱਕ ਇੱਕ ਫਾਲਾ ਲੈ ਗਿਆ ਇੱਥੇ, ਫਿਰ ਇੱਕ ਇੱਕ ਦੀ ਛੱਡੀ ਆ, ਤਿੰਨ ਚਾਰ ਸਾਈਡ ਕੱਢਦੇ ਉਹਦੇ, ਫਿਰ ਜਿਹੜੇ ਚਾਰ ਕੇ ਸਾਈਡ ਚੱਲੀ ਜਾਣ, ਪਿਛਲਾ ਖਤਮ ਹੋ ਜਾਣਾ ਮੂਹਰਲਾ ਧਰੀ ਆ, ਪਿਛਲਾ ਖਤਮ ਹੋ ਜਾਣਾ ਮੂਹਰਲਾ ਧਰੀ ਜਾਣਾ, ਚਾਰ ਸਾਈਡ ਐਸੇ ਰੱਖ, ਇੱਕ ਨਾ ਵਿੱਚ ਰੱਖ ਉਹਦੇ, ਫਿਰ ਸਭ ਤੇ ਲੋਟ ਆ ਉਹ ਵੀ।
ਹੂੰ ਵਿੱਚ ਰੱਖਾਂ ਸਭ ਤੇ ਲੋਟ।
ਹਾਂ, ਫਿਰ ਉਹ ਵੀ ਲੋਟ ਹੈ।
ਪਿੱਛੇ ਹਾਂ ਜਗ੍ਹਾ ਬਚੀ ਨਹੀਂ। ਹਾਂ,
ਬਸ ਇੱਕ ਇੱਕ ਸਾਈਡ ਛੱਡੀ ਆ, ਇੱਕ ਇੱਕ ਬਾਈ ਆ, ਪਿੱਛੇ ਜਗ੍ਹਾ ਰਹਿਣੀ ਉਹਨੀ।
ਚਲੋ ਭਾਈ, ਚਾਚੇ ਹੁਣ ਚਾਚੇ ਨੇ ਕਲਾਸਾਂ ਭਾਈ, ਜੇ ਕਿਸੇ ਨੂੰ ਜੁਆਇਨ ਕਰਨਾ ਤਾਂ ਆ ਜਾਓ ਭਾਈ।
ਨਾ ਠੀਕ ਹੈ।
ਹੈਂ, ਟਰੈਕਟਰ ਸਿਖਲਾਈ, ਬਾਹੀ, ਖੇਤ ਬਾਹੀ, ਕਲਾਸਾਂ ਦੀ ਚਾਚਾ ਸ਼ੁਰੂਆਤ ਕਰਨ ਲੱਗਿਆ।
ਹਾਂ, ਇਹਨੂੰ ਪੁੱਛਣੀ ਹੁਣ, ਇਹਨੂੰ ਮੈਂ ਕਹਿਣਾ ਵੀ ਤਾਂ ਗਲਤ ਪਾਇਆ ਉਹ, ਇਹਨੇ ਕਹਿਣਾ ਲੈ ਚਾਚੇ ਠੀਕ ਆ, ਮੈਨੂੰ ਪਤਾ ਵੀ ਇੱਕ ਨਾ ਇੱਕ ਵੀ ਮੈਂ ਠੀਕ ਹੀ ਪਾਇਆ, ਇੱਕ ਇੱਕ ਨਾ ਠੀਕ ਹੈ।
ਇਹਨੇ ਕਹਿਣਾ ਵਾ ਤੇਰਾ ਖੇਤ ਬਾਹ ਹੋ ਗਿਆ ਬਸ।
ਬਸ ਦੂਰ ਕਰਤਾ ਬਸ। ਜੇ ਕਿਤੇ ਸਾਡੇ ਵਾਲਾ ਹੁੰਦਾ ਹੁਣ ਨੂੰ ਸਾਲੇ ਚਾਹੇ 5 ਕਿੱਲੇ ਪੜਾ ਲੈਂਦਾ ਉਹਤੇ। ਉਹ ਤਾਂ ਫਾਂਟਾਂ ਹੀ ਗਣਮੀਆਂ ਕਰਦਾ ਬਾਈ, 13 ਫਾਲੇ ਆ ਸਾਲੇ ਗਣਮੀ ਫਾਂਟਾਂ ਬਸ।
ਬੜੇ ਦਾ ਫਰਕ ਹੈ।
ਹੋਰ
13 ਕਿੱਥੇ, ਇਹ ਕਿੰਨੇ ਆ? 7 ਕਿੰਨੇ ਇਹ?
ਇਹ ਤਾਂ 9 ਹੈ,
9 ਆ ਇਹ।
ਦੁੱਗਣੀ ਫਾਂਟੀ ਤੇ
ਟਰੈਕਟਰ ਦਾ ਅੰਦਰਾਂ ਫਾਲੇ, ਟਰੈਕਟਰ ਦਾ ਦੇਖਦੇ ਫਾਲੇ ਪਿੱਛੇ ਪਏ ਹੋਏ।
ਆਈ ਤਾਂ ਮੈਂ ਕਹਿੰਦਾ।
ਫਾਲੇ ਤਾਂ ਬਾਹਰ ਚਾਹੀਦੇ ਟਰੈਕਟਰ ਦੇ ਯਾਰ।
ਹੋਰ
ਇੱਕ ਇੱਕ ਫਾਲਾ ਤਾਂ ਟਰੈਕਟਰ ਦੇ ਬਾਹਰ ਚਾਹੀਦਾ ਹੀ ਆ, ਜ਼ਿਆਦਾ ਨਹੀਂ ਜੇ ਕਿ ਨਹੀਂ ਅੱਜ।
ਚਾਹੀਦਾ ਫਾਲਾ ਹੁਣ ਇਹ ਸਿਆੜ ਦੇ ਨਾਲ ਚੱਲਦਾ ਬਸ ਇਹ।
ਟਰੈਕਟਰ ਕਿਹੜਾ ਛੋਟਾ ਟਰੈਕਟਰ ਆ, ਬੜਾ ਇਹ।
ਇਹਦੇ 5 ਪਿੱਛੇ 4 ਮੂਹਰੇ 9।
ਟਰੈਕਟਰ ਛੋਟਾ ਥੋੜੀ ਹੈ, ਟਰੈਕਟਰ ਬੜਾ ਹੀ ਹੈ।
ਟਰੈਕਟਰ ਤਾਂ ਬੜਾ ਹੀ ਆ ਇਹ ਤਾਂ।
ਉਹ
ਮੈਨੂੰ ਇਹਨੇ ਕਿਹਾ, ਮੈਂ ਕਹਿੰਦਾ ਬੜਾ ਲੈ ਚੱਲ, ਮੈਂ ਕਿਹਾ ਚੱਲ ਤੂੰ ਆਹੀ ਲੈ ਚੱਲ, ਮੈਂ ਕਿਹਾ ਫਾਲੇ ਪੰਮੇ ਦੇ ਪਏ ਆ, ਉੱਥੇ ਗੇਟ ਖੁੱਲਾ ਏ, ਨਹੀਂ ਤਾਂ ਫਿਰ ਅਸੀਂ ਆਪਣੇ ਵਾਲਿਆਂ ਨੇ ਪੰਗਾ ਲੈਣਾ ਤਾ।
ਹੂੰ ਉਹੀ ਪਾ ਲਾਉਂਦਾ, ਗਲਤੀ ਕਰਤੀ ਤੈਂ।
ਹਾਂ,
ਉਹਦਾ ਇੱਕ ਤਾਂ ਪਟਾਈ ਬਹੁਤ ਘੱਟ ਉਹਨਾਂ ਦੀ, ਦੂਜਾ ਹਾਂ ਨਾ ਜ਼ੋਰ ਵੀ ਨੀ ਲਾਉਂਦੇ ਹੈਗੇ ਉਹ।
ਪਟਾਈ ਬਹੁਤ ਜ਼ੋਰ ਵੀ ਨਹੀਂ ਲੈਂਦੇ ਇੰਨਾ, ਜ਼ੋਰ ਵੀ ਨਹੀਂ ਲੈਂਦੇ ਉਹ।
ਬਹੁਤ ਗੁਣੀ ਚ ਬਣੇ ਵੇ ਉਹ ਤਾਂ।
ਅੱਜ ਤਾਂ ਜ਼ੋਰ ਬਹੁਤ ਲੈਂਦੇ ਫਾਲੇ।
ਉਹਦਾ ਲੋਹਾ ਹੀ ਬਹੁਤ ਕਾਇਮ ਹੈ ਜਿਹੜਾ ਬਣਾਇਆ ਵਾ।
ਹਾਂ, ਦੇਖੋ ਉਹ ਦੌੜ ਤੇ ਕਿੰਨੀ ਦੂਰ ਆ ਰਹਿੰਦਾ ਫਾਲਾ, ਦੇਖ ਲੈ ਲੈ।
ਹੂੰ
ਉਹ ਤਾਂ ਜੜ 'ਚ ਰੱਖੇ ਫਾਲਾ ਤਾਂ ਨਾਲ ਲੱਗਦਾ ਡੋਲ ਦੇ, ਨਹੀਂ ਲੱਗ ਨਹੀਂ ਸਕਦਾ।
ਟਾਇਰ ਟਾਇਰ ਤੈਨੂੰ ਰੱਖਣਾ ਪੈਣਾ ਟਰੈਕਟਰ ਦਾ, ਚੱਕਰ ਇਹ ਪੈਂਦਾ ਉਹ ਤਾਂ ਲਾਊਗਾ।
ਹੋਰ
ਹੁਣ ਆਇਆ ਦੇਖ ਕੇ ਹੁਣ ਇਹ। ਹੁਣ ਮਾਰ ਰੋਟਾਵੇਟਰ ਮਾਰਨਾ ਹੁਣ।
ਰੂਟਾਵੀਟਰ ਮਾਰ ਕੇ ਖਤਮ ਕਹਾਣੀ। ਰੂਟਾਵੀਟਰ ਮਾਰ ਕੇ ਛੱਡ ਦੇਣਾ ਸਵੇਰੇ, ਉਹ ਗੰਨਾ ਲੱਦ ਕੇ ਗੈਲੇ ਹਲ ਲਿਆ ਉਹਨੇ।
ਲੈ ਮੈਂ ਪਾਉਂਦਾ ਰੋਟਾਵੇਟਰ ਨਾਲ, ਤੁਹਾਨੂੰ ਦੱਸਾਂਗੇ ਬਾਈ ਆਉਂਦਾ ਖੇਤ।
ਆਹ ਲੈ ਆ ਲੈ ਲਾ ਆਏ ਹੁਣ ਲੈ ਲਾ। ਓਏ। ਉਹ ਆ ਨਹੀਂ, ਉਹ ਆਇਆ ਤਾਂ ਭਈਆ ਚਾਹ ਲਿਆ ਮਾਂ। ਮਾਰ ਮਾਰ ਕੇ ਆਇਆ, ਮੋੜੇ ਤੇ ਆਇਆ ਮੈਂ। ਓ, ਮਾਰ ਆਇਆ। ਆ ਗੱਲ ਫੁੱਲ ਹੈ, ਗੱਲ ਹੈ ਨਾ, ਪੂਰੀ ਗੱਲ ਹੈ।
ਪੂਰੀ ਗੱਲ ਆ, ਪੂਰੀ।
ਹਾਂ। ਬਣਾ ਵੀ ਹੁਣ ਸ਼ੱਕਰ ਮੰਗਣਾ ਮਲਤਾ, ਜਿਹੜਾ ਪਿੱਸੂ ਮਲਦੇ ਨੇ ਨਾ, ਸ਼ੱਕਰ ਨੂੰ ਆਏ ਮਲਤਾ ਹੁਣ। ਫ੍ਰੀ ਹੋ ਗਿਆ ਖੇਤ ਫਾਲੇ ਮਾਰਨੇ ਕਰਕੇ। ਨਾਲੇ ਗਿੱਲੇ ਨਿਕਲੇ ਥੱਲੇ ਤੇ। ਠੀਕ ਨੀ? ਹੁਣ ਮੈਂ ਚੱਲਾ ਫੋਰਡ ਨੂੰ ਲੈ ਕੇ। ਦੇਖਾਂ ਭਈਆਂ ਨੂੰ ਕਿਆ ਕਹਿੰਦੇ, ਚਾਹ ਚੂਹ ਦੇ ਆਵਾਂ।